ਪਾਰ ਬ੍ਰਹਮ ਪਤੀ ਪਰਮੇਸ਼ਰ, ਪੂਰੇ ਸਤਿਗੁਰ, ਨਿਰਾਕਾਰ, ਨਿਰਗੁਣ, Nehklank ਨਰੈਣ ਨਰ ਦੇ ਦਰਬਾਰ ਵਿੱਚ ਉਹਨਾਂ ਦੇ ਪਿਆਰ ਦਾ ਆਨੰਦ ਮਾਣਦੀ ਹੋਈ ਹਰ ਸੰਗਤ ਜੀਓ, ਆਪ ਸਭ ਨੂੰ ਕੋਟਨ ਕੋਟ ਵਧਾਈ। ਔਰ ਜਿਸ ਗ੍ਰਹਿ ਅੱਜ ਆ ਕੇ ਬੈਠ ਗਏ ਆ ਪਰਮੇਸ਼ਰ ਦੀ ਹਜ਼ੂਰੀ ਵਿੱਚ, ਉਹਨਾਂ ਗ੍ਰਹਿ ਵਾਲਿਆਂ ਨੂੰ ਵੀ ਕੋਟਨ ਕੋਟ ਵਧਾਈ। ਐਸਾ ਸਮਾਂ ਰੋਜ਼-ਰੋਜ਼ ਨਹੀਂ ਬਣਦਾ ਕਿ ਪਰਮੇਸ਼ਰ ਦੀ ਹਜ਼ੂਰੀ ਵਿੱਚ ਅਸੀਂ ਸਾਰੇ ਇਕੱਠੇ ਹੋਈਏ ਔਰ ਉਹਦਾ ਜਸ ਗਾਇਨ ਕਰੀਏ। ਅਸੀਂ ਮਾਤ ਗਰਭ ਤੋਂ ਜੰਮੇ ਹੋਏ ਪੰਜ ਤੱਤ ਦੇ ਆਤਮ ਦੇ ਆਧਾਰੀ ਪਰਮਾਤਮਾ ਦੀ ਸਿਫਤ ਇਸ ਪੰਜ ਤੱਤ ਬੱਤੀ ਦੰਦਾਂ ਦੇ ਅੰਦਰ ਰੱਖੀ ਹੋਈ ਜੀਵਾ ਦੇ ਨਾਲ ਨਹੀਂ ਕਰ ਸਕਦੇ। ਉਹ ਪਰਮੇਸ਼ਰ ਬੜਾ ਬੇਅੰਤ ਆ, ਬਹੁਤ ਵੱਡਾ ਵਾ, ਸਾਡੀ ਕਲਪਨਾ ਸਾਡੇ ਲਫ਼ਜ਼ਾਂ ਤੋਂ ਬਹੁਤ ਪਰੇ ਆ ਪਰਮਾਤਮਾ। ਉਸ ਪਰਮੇਸ਼ਰ ਦੀ ਗੱਲ ਕਰ ਰਹੇ ਹਾਂ ਅਸੀਂ ਜਿਹੜਾ ਨੌ ਸੌ ਚੁਰਾਨਵੇਂ ਜੁਗ ਚੌਕੜੀ ਤੋਂ ਬਾਅਦ ਨਿਰਗੁਣ ਸਰਗੁਣ ਦੀ ਧਾਰ ਵਿੱਚ ਮਾਤ ਲੋਕ ਦੇ ਵਿੱਚ ਉਹਨੇ ਸੰਭਲ ਸਰੀਰ 'ਚ ਆਪਣਾ ਪ੍ਰਗਟਾਵਾ ਕੀਤਾ। ਇਹ ਉਹ ਬਣਤਰ ਸੀਗੀ ਹਰ ਸੰਗਤ ਜੀਓ ਜਿਹੜੀ ਗੁਰੂਆਂ, ਅਵਤਾਰਾਂ, ਪੀਰ ਪੈਗੰਬਰਾਂ ਦੇ ਵੀ ਹੱਥ ਨਹੀਂ ਆਈ। ਮੇਰੇ ਕਹਿਣ ਦਾ ਭਾਵ ਆ ਕਿ ਉਹਨਾਂ ਨੂੰ ਵੀ ਇਸ ਅਗੰਮੜੇ ਨੇ ਆਪਣੇ ਇਸ ਪੰਜ ਤੱਤ ਵਜੂਦ ਦੇ ਦਰਸ਼ਨ ਜਾਂ ਉਹਦਾ ਸਾਥ ਨਹੀਂ ਬਖਸ਼ਿਸ਼ ਕੀਤਾ। ਇਹ ਕਿਹਦੇ ਹਿੱਸੇ ਆਇਆ? ਤੁਹਾਡੇ, ਸਾਡੇ, ਸਾਡੇ ਵੱਡਿਆਂ ਦੇ। ਕਿਉਂ ਆਇਆ? ਕਿਉਂਕਿ ਸਾਡੀਆਂ ਪੁਰਾਤਨ ਤੇਈ ਦਸ ਤਿੰਨ ਦੇ ਨਾਲ ਕੁਝ ਵਾਅਦੇ ਹੋਏ ਸੀ ਔਰ ਉਹ ਵਾਅਦੇ, ਕਿਉਂਕਿ ਤੇਈ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਸਾਹਿਬਾਨ, ਇਹ ਵੀ ਨਿਰਗੁਣ ਸਰਗੁਣ ਦੀ ਧਾਰ ਸੀ, ਪਰ ਇਹ ਵੀ ਕਿਸੇ ਤੋਂ ਮੰਗ ਕੇ ਸਾਡੀ ਦਾਤ, ਸਾਨੂੰ ਦਾਤ ਜਾਂ ਉਸ ਸਮੇਂ ਤੇ ਜਿਹੜੇ ਜੀਵ ਮੌਜੂਦ ਸੀਗੇ ਉਹਨਾਂ ਨੂੰ ਉਹ ਅਕਾਲ ਪੁਰਖ ਨਿਰਗੁਣ ਨਿਰੰਕਾਰ ਤੋਂ ਮੰਗ ਕੇ ਤੁਹਾਡੀ ਝੋਲੀ ਕੁਛ ਪਾਉਂਦੇ ਸੀ। ਸਾਡੇ ਸਾਰਿਆਂ ਦੀ ਕਿਤੇ ਨਾ ਕਿਤੇ ਇਹ ਮੰਗ ਐਡੀ ਕੁ ਵੱਡੀ ਸੀ ਜਿਹੜੀ ਉਹ ਨਹੀਂ ਸੀ ਪੂਰੀ ਕਰ ਸਕਦੇ।
ਔਰ ਉਹ ਮੰਗ ਕੀ ਸੀ ਸਾਡੀ? ਕਿ ਸਾਨੂੰ ਉਹਦੇ ਨਾਲ ਮੇਲ ਕਰਾ ਦੇ ਜਿਹੜਾ ਤੇਰਾ ਵੀ ਮਾਈ ਬਾਪ ਆ। ਤੇ ਉਹ ਉਹਨਾਂ ਦਾ ਮਾਈ ਬਾਪ ਤੇ ਕਦੀ ਮਾਤ ਲੋਕ ਤੇ ਬੌੜਿਆ ਹੀ ਨਹੀਂ ਸੀ। ਉਹ ਕਦੋਂ ਆਉਂਦਾ? ਨੌ ਸੌ ਚੁਰਾਨਵੇਂ ਜੁਗ ਚੌਕੜੀ ਤੋਂ ਬਾਅਦ। ਉਹ ਜਦੋਂ ਆਇਆ, ਉਹਨੇ ਸਾਨੂੰ ਸਾਰਿਆਂ ਨੂੰ ਆਪਣੇ ਨਾਲ ਆਪ ਜੋੜਿਆ। ਕਿਹਨੇ? ਜਿਹਨੂੰ ਪਾਰ ਬ੍ਰਹਮ ਕਹਿੰਦੇ ਹੋ, ਅੱਲਾਹ ਕਹਿੰਦੇ ਹੋ, ਭਗਵਾਨ ਕਹਿੰਦੇ ਹੋ, ਵਾਹਿਗੁਰੂ ਕਹਿੰਦੇ ਹੋ। ਔਰ ਉਹ ਕਿਤਨੇ ਆ? ਕੇਵਲ ਇੱਕ। ਉਹਨੂੰ ਅਜੇ ਤੱਕ ਕਿਸੇ ਨੇ ਦੇਖਿਆ ਹੀ ਨਹੀਂ ਸੀ। ਪਹਿਲੀ ਵਾਰ ਉਹਨੇ ਆਪਣਾ ਵਜੂਦ ਧਾਰਨ ਕੀਤਾ ਔਰ ਧਾਰਨ ਕਰਕੇ ਉਹਨੇ ਕੀ ਕੀਤਾ? ਉਹਨੇ ਸਾਰਿਆਂ ਨਾਲੋਂ ਪਹਿਲਾਂ ਜਿੰਨੀਆਂ ਵੀ ਪੁਰਾਤਨ ਗੁਰੂਆਂ, ਅਵਤਾਰਾਂ, ਪੈਗੰਬਰਾਂ ਤੋਂ ਪੇਸ਼ਨਗੋਈਆਂ ਕਰਾਈਆਂ ਸੀ, ਭਵਿੱਖਬਾਣੀਆਂ ਕਰਵਾਈਆਂ ਸੀ, ਉਹਨਾਂ ਨੂੰ ਪੂਰਿਆਂ ਕੀਤਾ। ਕਈਆਂ ਨੇ ਕਹਿਤਾ ਕਿ ਉਹ ਜਦ ਮਾਤ ਲੋਕ ਤੇ ਆਏਗਾ, ਉਹ ਬੰਦਿਆਂ ਵਾਂਗ, ਬੰਦਿਆਂ ਦੇ ਨਾਲ ਬੰਦਿਆਂ ਵਾਂਗੂ ਵਿਚਰਨ ਕਰੇਗਾ, ਉਹ ਚੋਰਾਂ ਦੇ ਵਾਂਗ ਆਊਗਾ, ਉਹ ਮਸਤਕ ਤੇ ਪੰਜ ਮੁਖੀ ਤਾਜ ਸਜਾਊਗਾ, ਉਹਦੇ ਮਸਤਕ ਦੇ ਪੰਜ ਮੁਖੀ ਤਾਜ ਤੇ ਉਹਦਾ ਨਾਮ ਲਿਖਿਆ ਹੋਊਗਾ ਔਰ ਉਸ ਦੇ ਨਾਮ ਨੂੰ ਕੇਵਲ ਉਹੀ ਜਾਣਦਾ ਹੋਊਗਾ। ਉਹਨੂੰ ਮੰਨਣ ਵਾਲੇ ਚਿੱਟੇ ਕਤਾਨੀ ਕੱਪੜੇ ਪਾਉਣਗੇ। ਕੀ ਉਹਨੇ ਪਵਾਏ? ਸਾਨੂੰ ਪਵਾਏ ਨਾ ਸਾਰਿਆਂ ਨੂੰ। ਉਸ ਨਿਰੰਕਾਰ ਨੇ ਆ ਕੇ ਸਾਰੀਆਂ ਪੇਸ਼ਨਗੋਈਆਂ ਪੂਰੀਆਂ ਕੀਤੀਆਂ। ਉਹਨੇ ਪੋਥੀਆਂ ਰਚਤੀਆਂ, ਕਿੰਨੀਆਂ? ਚੌਵੀ ਗ੍ਰੰਥ ਰਚ। ਉਸ ਨਿਰੰਕਾਰ ਨੇ ਸਾਨੂੰ ਆਪਣੇ ਚਰਨੀ ਲਾਇਆ ਔਰ ਅਸੀਂ ਇੱਕ ਇੱਕ ਇਕੱਲੇ ਅਕਾਲ ਪੁਰਖ ਜੋਤ ਸਰੂਪ ਭਗਵਾਨ ਦੀ ਮਨੌਤ ਕਰਦੇ ਹਾਂ, ਕਿਸੇ ਪੰਜ ਤੱਤ ਦੇ ਵਾਲੇ ਸਾਧ ਦੀ ਨਹੀਂ, ਇਹ ਕੋਈ ਡੇਰਾ ਨਹੀਂ। ਅਸੀਂ ਭਗਵਾਨ ਦੀ ਸੰਗਤ ਹਾਂ, ਅਸੀਂ ਸਾਰੇ ਭਗਤ ਹਾਂ, ਅਸੀਂ ਨਿਰੰਕਾਰ ਦੀ ਸੰਗਤ ਹਾਂ, ਅਸੀਂ ਪਰਮਾਤਮਾ ਦੀਆਂ ਆਤਮਾਵਾਂ, ਅਸੀਂ ਉਹ ਆਤਮਾਵਾਂ ਜਿਹੜੀਆਂ ਪਰਮੇਸ਼ਰ ਨੇ ਆਪ ਵਰ ਲੀਆਂ, ਅਸੀਂ ਉਹਦੀਆਂ ਆਤਮਾਵਾਂ ਵਾਂ। ਸਾਡਾ ਇੱਕੋ ਕੰਤ ਆ, ਬਹੁਤੇ ਨਹੀਂ। ਕੀ ਅਸੀਂ ਕਿਸੇ ਹੋਰ ਦੇ ਅੱਗੇ ਵੀ ਸੀਸ ਨਿਵਾਉਣੇ ਆ? ਨਹੀਂ ਨਾ। ਸਿਰਫ ਔਰ ਸਿਰਫ ਇੱਕ ਅਕਾਲ ਪੁਰਖ ਔਰ ਉਹਦਾ ਹੁਕਮ ਵਜਾਉਨੇ ਅਸੀਂ ਸਵਾਸ ਸਵਾਸ। ਹੁਕਮ ਕੀ ਦਿੱਤਾ ਪਰਮਾਤਮਾ ਨੇ? ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਹੋਰ ਕਿਸੇ ਦਾ ਨਹੀਂ। ਇਸੇ ਗੱਲ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਉਹ ਪਰਮੇਸ਼ਰ ਨੇ ਤੇਈ ਭਾਦੋਂ ਵੀਹ ਸੌ ਵੀਹ ਬਿਕਰਮੀ ਜੰਡਿਆਲਾ ਨਰਿੰਦਰ ਕੁਮਾਰ ਦੇ ਗ੍ਰਹਿ ਜ਼ਿਲ੍ਹਾ ਅੰਮ੍ਰਿਤਸਰ 'ਚ ਇੱਕ ਲਿਖਤ ਲਿਖਾਈ, ਜਿਹਦੇ ਬਾਰੇ ਉਹਨੇ ਥੋੜਾ ਜਿਹਾ ਵੇਰਵਾ ਦਿੱਤਾ ਸਾਡੇ ਸਾਰਿਆਂ ਵਾਸਤੇ ਔਰ ਆਉਣ ਵਾਲੇ ਸਮਾਜ ਵਾਸਤੇ ਕਿ ਉਹ ਪਰਮਾਤਮਾ ਕੀ ਕਰਦਾ।
ਬਿਰਧ ਬਾਲਾ ਇੱਕ ਭਗਵਾਨ। ਕਿਉਂ ਕਿਹਾ ਬਿਰਧ ਬਾਲਾ? ਕਿਉਂਕਿ ਉਹ ਨੌਜਵਾਨ ਰਹਿੰਦਾ ਹਮੇਸ਼ਾ, ਉਹ ਕਦੀ ਬੁੱਢਾ ਨਹੀਂ ਹੁੰਦਾ, ਹਮੇਸ਼ਾ ਉਹ ਨਵੀਨ ਰਹਿੰਦਾ। ਬਿਰਧ ਬਾਲਾ ਇੱਕ ਭਗਵਾਨ, ਘਟ ਘਟ ਰਿਆ ਸਮਾਈਆ। ਘਟ ਘਟ, ਘਟ ਘਟ ਦੁਨਿਆਵੀ ਘਟ ਨਹੀਂ, ਸਾਡੇ ਸਾਰਿਆਂ ਦੇ ਪੰਜ ਤੱਤ ਸਰੀਰ ਇਹ ਉਸ ਪਰਮਾਤਮਾ ਦੇ ਘਟ ਆ ਜਿੱਥੇ ਉਹ ਨਿਰੰਕਾਰ ਵਾਸ ਕਰਦਾ। ਬਿਰਧ ਬਾਲਾ ਇੱਕ ਭਗਵਾਨ, ਘਟ ਘਟ ਰਿਆ ਸਮਾਈਆ, ਜਿਸ ਜਨ ਦੇਵੇ ਆਪਣਾ ਗਿਆਨ। ਸਾਰਾ ਸੰਸਾਰ ਵਸਦਾ, ਕੀ ਸਾਰੇ ਇਸ ਨੂੰ ਜਾਣਦੇ ਆ? ਕੀ ਸਾਰੇ ਇਹ ਗੱਲ ਜਾਣਦੇ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਣਾ? ਨਹੀਂ ਨਾ। ਕੌਣ ਜਾਣਦਾ? ਜਿਸ ਜਨ, ਕਿਹਨੂੰ ਕੌਣ ਜਾਣਦਾ? ਜਿਸ ਜਨ ਦੇਵੇ ਆਪਣਾ ਗਿਆਨ, ਤੁਹਾਨੂੰ ਦਿੱਤਾ ਉਹਨੇ ਗਿਆਨ। ਕੀ ਦੇਤਾ? ਜਿਸ ਜਨ ਦੇਵੇ ਆਪਣਾ ਗਿਆਨ, ਆਤਮ ਪਰਮਾਤਮ ਬੂਝ ਬੁਝਾਈ ਦਾ। ਕਿ ਹੋਰ ਨੂੰ ਤੇ ਬੁਝਾਈ ਨਹੀਂ ਇਹਨੇ, ਬੁਝਾਰਤ ਹੀ ਨਹੀਂ ਕਿਸੇ ਨੇ ਦੱਸ, ਕਿਸੇ ਨੂੰ ਦੱਸੀ ਹੈ। ਪਰਮੇਸ਼ਰ ਨੇ ਮਾਤ ਲੋਕ ਤੇ ਉਹ ਸਵੈਮ ਆਇਆ ਤੇ ਉਹਨੇ ਦੱਸਿਆ ਕੀ? ਜਿਸ ਜਨ ਦੇਵੇ ਆਪਣਾ ਗਿਆਨ, ਆਤਮ ਪਰਮਾਤਮ ਬੂਝ ਬੁਝਾਈਆ, ਅੰਤਰ ਬਖਸ਼ੇ ਸੱਚ ਧਿਆਨ, ਜਗਤ ਬਸੰਤਰ ਦੇ ਬੁਝਾਈਆ, ਨਜ਼ਰੀ ਆਏ ਇੱਕ ਨਿਸ਼ਾਨ। ਕਦੋਂ? ਜਦੋਂ ਤੱਕ ਉਹ ਪਰਮਾਤਮਾ ਸਵੈਮ ਤੁਹਾਡੇ ਘਟ ਦੇ ਵਿੱਚ ਆਪਣੀ ਕਿਰਪਾ ਦੇ ਨਾਲ ਤੁਹਾਨੂੰ ਗਿਆਨ ਨਹੀਂ ਦੇ ਦਿੰਦਾ, ਉਦੋਂ ਤੱਕ ਤੁਹਾਨੂੰ ਉਸ ਪਰਮੇਸ਼ਰ ਦਾ ਪਤਾ ਨਹੀਂ ਲੱਗਦਾ। ਔਰ ਸਾਡੀ ਹਰ ਸੰਗਤ ਜਿਹੜੀ ਪਰਮੇਸ਼ਰ ਨੇ ਆਪ ਆਪਣੀ ਮੌਜੂਦਗੀ ਦੇ ਨਾਲ, ਆਪਣੀ ਕਿਰਪਾ ਦੇ ਨਾਲ ਬਣਾਤੀ, ਉਹਨੇ ਕੀ ਕਰਤਾ? ਆਪ ਸਾਨੂੰ ਗਿਆਨ ਦੇਤਾ ਸਾਡੇ ਅੰਦਰ ਔਰ ਸਾਨੂੰ ਸੋਝੀ ਕਰਾਤੀ ਕਿ ਮੈਂ ਭਗਵਾਨ ਆ। ਔਰ ਆਤਮਾ ਨੇ ਕੀ ਕਰਨਾ? ਪਰਮਾਤਮਾ ਨਾਲ ਮੇਲ ਕਰਨਾ। ਇਹ ਬੂਝ ਕਿਹਨੇ ਬੁਝਾਈ? ਉਹ ਨਿਰੰਕਾਰ ਨੇ। ਨਜ਼ਰੀ ਆਏ ਇੱਕ ਨਿਸ਼ਾਨ, ਧਰਮ ਦੁਆਰਾ ਇੱਕ ਵਖਾਈਆ, ਚਰਨ ਕਵਲ ਇੱਕ ਧਿਆਨ, ਸਰਨ ਸੱਚ ਸਰਨਾਈਆ। ਇਹ ਸਾਰੀਆਂ ਗੱਲਾਂ ਕਦੋਂ ਪਤਾ ਲੱਗਦੀਆਂ? ਜਦੋਂ ਪਰਮੇਸ਼ਰ ਕਿਸੇ ਜੀਵ ਤੇ ਕਿਰਪਾ ਕਰਦੇ। ਔਰ ਇਹ ਨਹੀਂ ਕਿ ਪਰਮੇਸ਼ਰ ਨੇ ਛਿਹੱਤਰ ਤੱਕ ਹੀ ਕੀਤੀ। ਜਿਹੜੇ ਬਹੁਤੇ ਵੱਡੇ ਬੈਠੇ ਆ ਸਾਡੇ ਸਾਡੇ ਵਿੱਚ, ਜਿਨ੍ਹਾਂ ਨੇ ਆ ਨੇਤਰਾਂ ਦੇ ਨਾਲ ਉਹ ਪਰਮੇਸ਼ਰ ਦੇ ਦਰਸ਼ਨ ਕੀਤੇ, ਇਹ ਕਿਰਪਾ ਕੱਲੀ ਕੱਲੀ ਉਹਨਾਂ ਨੂੰ ਨਹੀਂ ਮਿਲੀ। ਉਹ ਅੱਜ ਵੀ ਕਰਦਾ ਜੇ। ਅੱਜ ਵੀ ਜੇ ਅਸੀਂ ਕੱਲ ਦੇ ਜੰਮੇ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣਾ ਆਪਾ ਭੇਟ ਕਰੀਏ, ਉਹਨੂੰ ਕਹੀਏ ਪਰਮਾਤਮਾ, ਮੱਥਾ ਟੇਕਣ ਲੱਗਿਆ ਕਹੀਏ, ਪਰਮਾਤਮਾ ਮੈਂ ਆਪਣੇ ਆਪਣੀ ਆਤਮਾ ਤੇਰੇ ਚਰਨਾਂ 'ਚ ਭੇਟ ਕਰਦਾ, ਤੂੰ ਪ੍ਰਵਾਨ ਕਰ, ਤੂੰ ਕਿਰਪਾ ਕਰ, ਤੇਰੀ ਸਦਾ ਹੀ ਲੋੜ ਆ।
ਤੇਰੇ ਤੋਂ ਬਿਨਾ ਮੈਂ ਕੁਝ ਵੀ ਨਹੀਂ ਔਰ ਮੈਂ ਆਪਣੇ ਆਪ ਤੈਨੂੰ ਨਹੀਂ ਮਿਲ ਸਕਦਾ। ਤੂੰ ਪ੍ਰਮਾਤਮਾ ਕਿਰਪਾ ਕਰੇ ਤੇ ਇਸ ਆਤਮਾ ਨੂੰ ਤੂੰ ਆਪਣੇ ਨਾਲ ਮੇਲ ਸਕਦਾ। ਤੂੰ ਉਹ ਵਿਕਾਰਾਂ ਦਾ, ਕੂੜ ਵਿਕਾਰਾਂ ਦਾ, ਪੰਜ ਵਿਕਾਰਾਂ ਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤ੍ਰੈਗੁਣ ਮਾਇਆ ਦਾ ਪਰਦਾ ਤੂੰ ਕਿਰਪਾ ਕਰੇ ਤੇ ਚੁੱਕ ਤੇ ਆਪਣਾ ਨੂਰੀ ਪ੍ਰਕਾਸ਼ ਦਿਖਾ। ਇਹ ਅੱਜ ਵੀ ਕਰਦਾ। ਜ਼ਰੂਰਤ ਕਾਹਦੀ ਆ? ਜ਼ਰੂਰਤ ਇਹ ਆ ਕਿ ਅਸੀਂ ਇਸ ਭੀਖ ਮੰਗਣ ਵਾਸਤੇ ਤਿਆਰ ਆ। ਮੰਗਦੇ ਆ ਨਾ, ਮਾਂ ਪਿਓ ਤੋਂ ਕੁਝ ਚਾਹੀਦਾ ਹੁੰਦਾ, ਕੀ ਮੰਗਦੇ ਹੋ? ਤੇ ਅੱਗੋਂ ਕੀ ਜਵਾਬ ਮਿਲਦਾ? ਉਹ ਤੈਨੂੰ ਚਾਹੀਦਾ ਕੀ ਉਹ ਦੱਸ। ਤੇ ਕੀ ਇਹ ਬਾਪ ਨਹੀਂ ਸਾਡਾ? ਬਾਪ ਆ ਸਾਡਾ। ਤੇ ਜੇ ਸਾਡਾ ਬਾਪ ਆ, ਇੱਥੋਂ ਜੇ ਅਸੀਂ ਕੁਝ ਮੰਗ ਲਾਂਗੇ, ਜੇ ਉਹ ਮੰਗ ਲਈਏ, ਕੌਣ ਉਹ? ਜੇ ਉਹ ਪ੍ਰਮਾਤਮਾ ਨੂੰ ਹੀ ਮੰਗ ਲਈਏ, ਫਿਰ ਕੀ ਸਾਨੂੰ ਕੋਈ ਦੁਨਿਆਵੀ ਵਸਤ ਮੰਗਣ ਦੀ ਲੋੜ ਨਹੀਂ ਪਊਗੀ, ਕਦੀ ਵੀ ਨਹੀਂ ਪਊਗੀ। ਤੁਸੀਂ ਮਨ ਚ ਧਾਰਿਓ, ਤੁਹਾਡੀ ਉਹ ਵਸਤ, ਤੁਹਾਡੀ ਉਹ ਇੱਛਾ ਪਰਮਾਤਮਾ ਤੁਹਾਨੂੰ ਮੰਗਣ ਤੋਂ ਪਹਿਲਾਂ ਤੁਹਾਡੀ ਪੂਰੀ ਕਰਦਾ। ਪਰ ਇਹ ਕਦੋਂ ਹੁੰਦਾ? ਜਦੋਂ ਪਰਮੇਸ਼ਰ ਤੁਹਾਡੇ ਤੇ ਕਿਰਪਾ ਕਰਕੇ ਤੁਹਾਨੂੰ ਆਪਣੇ ਨਾਲ ਮੇਲੇ। ਚਰਨ ਕਵਲ ਇੱਕ ਧਿਆਨ ਸਰਨ ਸੱਚ ਸਰਨਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਜਿਸ ਜਨ ਦੇਵੇ ਆਪਣਾ ਵਰ ਨਾਮ ਨਿਰੰਕਾਰ ਝੋਲੀ ਪਾਈਆ। ਤੇ ਕੀ ਮੰਗਦੇ ਅਸੀਂ? ਅਸੀਂ ਮੰਗਦੇ ਹਾਂ ਕਿ ਸਾਡਾ ਬੱਚਾ ਬਾਹਰ ਚੱਲ ਜੇ, ਘਰ ਬਣ ਜੇ ਵਧੀਆ, ਕੋਠੀ ਬਣ ਜੇ, ਕਾਰਾਂ ਹੋ ਜਾਣ, ਨੌਕਰੀ ਸੋਹਣੀ ਮਿਲ ਜੇ, ਸਰਕਾਰੀ ਮਿਲ ਜੇ ਤੇ ਹੋਰ ਵਧੀਆ। ਕੀ ਇਹ ਵਸਤੂਆਂ ਦਿੰਦਾ ਨਹੀਂ? ਕੀ ਖਾਣ ਨੂੰ ਦਿੰਦਾ ਨਹੀਂ? ਛੱਤ ਨਹੀਂ ਦਿੰਦਾ? ਇਹ ਤਾਂ ਦੇਣਾ, ਉਹਦਾ ਨਾਮ ਕੀ ਆ? ਪਰਮੇਸ਼ਰ ਨੇ ਆਪਣਾ ਸਿਫਤੀ ਨਾਮ ਕੀ ਦੱਸਿਆ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮੇਰੇ ਵੀਰ ਨੇ ਥੋੜਾ ਜਿਹਾ ਚਾਨਣਾ ਪਾਇਆ ਸੀ, ਇਸ਼ਾਰਾ ਕੀਤਾ ਸੀ ਕਿ ਬਹੁਤੇ ਅਸੀਂ ਜਾਣਦੇ ਹਾਂ। ਬਿਲਕੁਲ ਸਹੀ, ਅਸੀਂ ਜਾਣਦੇ ਹਾਂ, ਅਸੀਂ ਬਾਰ-ਬਾਰ ਸੁਣਦੇ ਹਾਂ। ਕਿ ਇਸ ਨੂੰ ਅਸੀਂ ਅਸੀਂ ਧਾਰਦੇ ਹਾਂ ਆਪਣੇ ਅੰਦਰ, ਧਾਰਨ ਦੀ ਵੀ ਲੋੜ ਹੈ ਨਾ। ਸੋ ਹੰਗ, ਸੋ ਪਰਮਾਤਮਾ ਹੰਗ ਆਤਮਾ ਨੂੰ ਸੰਬੋਧਨ ਕਰਦੇ ਕਿ ਮੈਂ ਮਹਾਰਾਜ ਹਾਂ, ਮੈਂ ਰਾਜਿਆਂ ਦਾ ਰਾਜਾ ਸ਼ਹਿਨਸ਼ਾਹ, ਕੱਲਾ ਤੁਹਾਡਾ ਹੀ ਨਹੀਂ, ਸ੍ਰਿਸ਼ਟੀ ਦਾ। ਉਹ ਤੇਤੀ ਕਰੋੜ ਦੇਵੀ ਦੇਵਤੇ ਵੀ ਵਿੱਚ ਹੀ ਆ, ਉਹ ਜਿਹੜੇ ਤ੍ਰਿਮੂਰਤੀ ਆ ਉਹ ਵੀ ਵਿੱਚ ਹੀ ਆ, ਉਹ ਅਗਮੜਾ ਸ਼ਬਦ ਵੀ ਵਿੱਚ ਹੀ ਆ, ਔਰ ਇਹ ਚੁਰਾਸੀ ਲੱਖ ਯੋਨੀ ਵੀ ਵਿੱਚ ਹੀ ਆ। ਠੀਕ ਹੈ? ਤੇ ਕੀ ਕਿਹਾ ਵੀ ਮੈਂ ਮੈਂ ਰਾਜਾ ਮਹਾਰਾਜਾ, ਫਿਰ ਸ਼ੇਰ ਸਿੰਘ ਹੈ, ਮੈਂ ਸਾਰੀ ਸ੍ਰਿਸ਼ਟੀ ਨੂੰ ਆਪਣੇ ਭੈ 'ਚ ਰੱਖਦਾ, ਹੁਕਮ 'ਚ ਚਲਾਉਣਾ। ਫਿਰ ਉਸ ਤੋਂ ਬਾਅਦ ਮੈਂ ਕੀ ਵਿਸ਼ਨੂੰ ਰੂਪ, ਜਿਹੜੀ ਹੁਣੇ ਗੱਲ ਕਰਕੇ ਹਟਿਆ, ਜਿਹੜਾ ਹੈ ਵਿਸ਼ਨੂੰ, ਉਹਦਾ ਉਹਦੀ ਡਿਊਟੀ ਆ, ਉਹਦਾ ਰੋਲ ਆ ਇੱਕ ਪਰਮਾਤਮਾ ਦਾ ਕਿ ਉਹਨੇ ਸਾਰੀ ਸ੍ਰਿਸ਼ਟੀ ਨੂੰ ਖਾਣ ਨੂੰ ਵੀ ਦੇਣਾ, ਪਹਿਨਣ ਨੂੰ ਵੀ ਦੇਣਾ, ਛੱਤ ਵੀ ਦੇਣੀ ਆ, ਤੇ ਮੰਗਿਆ ਬਹੁਤਾ ਦਊ, ਉਹ ਤੈਨੂੰ ਦੇਣਾ ਹੀ ਆ। ਕੀ ਮੰਗੀਏ ਫਿਰ? ਕੀ ਇਹ ਬਿਹਤਰ ਨਹੀਂ ਕਿ ਉਹਨੂੰ ਮੰਗ ਲਈਏ?
ਬਿਹਤਰ ਹੈ ਨਾ ਉਹਨੂੰ ਕਹਿ ਦੇ, ਪਰ ਪਰਮਾਤਮਾ ਆਪਣੇ ਚਰਨਾਂ ਦੀ ਧੂੜ ਬਣਾ ਲਾ, ਆਪਣੇ ਚਰਨਾਂ ਦੀ ਧੂੜ ਸਾਡੇ ਸਿਰ ਤੇ ਟਿਕਾ ਦੇ, ਕਿਉਂਕਿ ਤੇਰੇ ਚਰਨਾਂ ਦੀ ਧੂੜ ਹੀ ਮੇਰਾ ਸਿਰ ਦਾ ਤਾਜ ਆ। ਕਹਿਣਾ ਚਾਹੀਦਾ। ਇਸ ਪਾਸੇ ਚਲੀਏ ਔਰ ਅੱਗੇ ਗੱਲ ਆਉਂਦੀ ਆ, ਜਿੱਥੇ ਉਹ ਮਹਾਰਾਜ ਆ, ਸ਼ੇਰ ਸਿੰਘ ਆ, ਵਿਸ਼ਨੂੰ ਆ, ਉੱਥੇ ਹੀ ਉਹ ਭਗਵਾਨ ਆ। ਉਹ ਤੋਂ ਇਲਾਵਾ ਵਾਹਿਦ ਹੋਰ ਕੋਈ ਨਹੀਂ, ਕੇਵਲ ਔਰ ਕੇਵਲ ਇੱਕ ਇਕੱਲਾ ਨਿਰਗੁਣ ਨਿਰੰਕਾਰ, ਜਿਹਦਾ ਅਜੇ ਤੱਕ ਮਾਤ ਲੋਕ ਤੇ ਨਾਮ ਨਹੀਂ ਸੀ ਪਤਾ, ਸ੍ਰਿਸ਼ਟੀ 'ਚ ਉਹਦੇ ਨਾਮ ਨੂੰ ਕੋਈ ਨਹੀਂ ਸੀ ਜਾਣਦਾ। ਉਹਨੇ ਮਾਤ ਲੋਕ ਤੇ ਆ ਕੇ ਛੱਬੀ ਪੋਹ ਨੂੰ ਆਪਣਾ ਨਾਮ ਕੀ ਦੱਸਿਆ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਫਿਰ ਔਰ ਉਸੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਇਹ ਲਿਖਤ ਲਿਖਾਈ ਅੰਮ੍ਰਿਤਸਰ ਬਹਿ ਕੇ। ਉਹ ਕੀ ਕਹਿੰਦਾ ਕਿ ਮੇਰੇ ਤੋਂ ਕੀ ਮੰਗੋ? ਕਿਰਪਾ ਮੰਗ ਲਓ, ਮਿਹਰ ਮੰਗ ਲਓ, ਆਪਾ ਭੇਟ ਕਰੋ। ਫਿਰ ਕੀ ਦਿੰਦਾ ਤੁਹਾਨੂੰ? ਗਿਆਨ ਦਿੰਦਾ। ਕਾਹਦਾ ਗਿ- ਗਿਆਨ ਹੈ ਕੀ ਆ? ਸਾਰੀ ਸ੍ਰਿਸ਼ਟੀ ਦੇ ਵਿੱਚ ਗਿਆਨ ਲਿਖਣ ਪੜ੍ਹਨ ਵਾਲਾ ਨਹੀਂ, ਕਿਤਾਬੀ ਨਹੀਂ, ਸ਼ਾਸਤਰ ਨਹੀਂ, ਕੋਈ ਧਰਮ ਗ੍ਰੰਥ ਨਹੀਂ। ਗਿਆਨ ਕੀ ਆ? ਸਾਰੀ ਸ੍ਰਿਸ਼ਟੀ ਦੇ ਵਿੱਚ ਕੇਵਲ ਔਰ ਕੇਵਲ ਇੱਕੋ ਨੂੰ ਗਿਆਨ ਕਿਹਾ ਗਿਆ ਵਾ। ਉਹ ਗਿਆਨ ਮਿਲਣ ਤੋਂ ਬਾਅਦ ਤੁਹਾਨੂੰ ਕੋਈ ਗਿਆਨ ਪੜ੍ਹਨ ਦੀ ਲੋੜ ਨਹੀਂ ਪੈਂਦੀ, ਕਿਸੇ ਤੋਂ ਸੁਣਨ ਦੀ ਲੋੜ ਨਹੀਂ ਪੈਂਦੀ। ਉਹ ਗਿਆਨ ਆ ਤੁਹਾਡੀ ਆਤਮਾ ਦਾ ਗਿਆਨ ਕਿ ਤੁਸੀਂ ਕੌਣ ਹੋ? ਇੱਕ ਆਤਮਾ ਕੀ ਆ? ਇਹੋ ਹੀ ਗਿਆਨ ਆ ਔਰ ਇਹੋ ਗਿਆਨ ਉਹ ਦੇ ਦਿੰਦਾ ਪਰਮਾਤਮਾ। ਜਦੋਂ ਹੀ ਆਪਣਾ ਆਪ ਭੇਟ ਕਰਦੇ ਆ, ਉਹ ਪਰਮਾਤਮਾ ਆਪਣੀ ਕਿਰਪਾ ਦੇ ਨਾਲ ਆਪਣੀ ਸੋਝੀ ਦਿੰਦਾ। ਸੋਝੀ ਦੇਣ ਤੋਂ ਬਾਅਦ ਕੀ ਕੀ ਤੁਹਾਨੂੰ ਸਾਨੂੰ ਕੀ ਪਤਾ ਲੱਗਦਾ? ਇਹ ਪਤਾ ਲੱਗਦਾ ਕਿ ਤੂੰ ਮੈਂ, ਤੂੰ ਮੈਂ ਇੱਕੋ ਕੁਛ। ਕਿਉਂ ਕਿਉਂ ਇੱਕੋ ਕੁਛ? ਪਰਮਾਤਮਾ ਨਿਰਗੁਣ, ਨਿਰਾਕਾਰ, ਨਾ ਜੰਮਦਾ ਨਾ ਮਰਦਾ, ਠੀਕ? ਤੂੰ ਤੇ ਮੈਂ ਆਤਮਾ ਨਿਰਗੁਣ, ਜੰਮਦੀ ਆ, ਮਰਦੀ ਆ। ਜਦ ਤੁਹਾਡੀ ਆਤਮਾ ਜੰਮਦੀ ਮਰਦੀ ਨਹੀਂ, ਨਿਰਾਕਾਰ ਆ, ਕਿਸੇ ਨੂੰ ਦੀਂਹਦੀ ਨਹੀਂ, ਤੇ ਜਿਹੜਾ ਉਹਨੇ ਆਪਣੀ ਬਾਣੀ 'ਚ ਲਿਖਾਤਾ, ਤੂੰ ਮੈਂ ਇੱਕੋ ਕੁਛ, ਅੰਦਰ ਵੰਡ ਨਾ ਕੋਏ ਵੰਡਾਈ ਆ। ਇੰਨਾ ਹੀ ਕਹਿੰਦਾ ਹੋਇਆ ਵੀਰ ਜੀ ਹੁਣੀ ਖੜ ਗਏ ਨੇ ਤੇ ਸਮਾਂ ਵੀ ਮੈਂ ਬਹੁਤ ਜ਼ਿਆਦਾ ਲੈ ਲਿਆ, ਆਪ ਤੋਂ ਖਿਮਾ ਚਾਹੂੰਗਾ, ਪਰ ਇੱਕ ਬੇਨਤੀ ਜ਼ਰੂਰ ਆ ਆਪ ਜੀ ਦੇ ਚਰਨਾਂ ਵਿੱਚ ਔਰ ਉਸ ਮੇਰੇ ਪਿਤਾ ਪਰਮੇਸ਼ਰ ਦੇ ਚਰਨਾਂ ਵਿੱਚ। ਬੇਨਤੀ ਇਹ ਆ ਉਹਨੇ ਬਹੁਤ ਕਿਰਪਾ ਕੀਤੀ ਸਾਡੇ ਸਾਰਿਆਂ ਤੇ, ਅਪਾਰ ਬੇਅੰਤ। ਇੱਕੀ ਕੁਲਾਂ ਤਾਰਨੀਆਂ ਤੁਹਾਡੀਆਂ, ਛੁਹਾਰੇ ਤੁਹਾਡੇ ਲੱਗੇ, ਸੱਚਖੰਡ ਤੁਸੀਂ ਜਾਣਾ, ਮਾਤ ਗਰਭ ਚ ਤੁਸੀਂ ਮੁੜ ਕੇ ਨਹੀਂ ਆਉਣਾ, ਨਾ ਤੁਹਾਡੇ ਅਗਲੇ ਦਹਾਂ ਨੇ ਆਉਣਾ, ਨਹੀਂ ਆਉਣਾ। ਤੇ ਅਸੀਂ ਠੋਕ ਕੇ ਹਿੱਕ ਠੋਕ ਕੇ ਤਾਂ ਕਹਿੰਦੇ ਆ ਕਿ ਇਹ ਆਉਣਾ ਹੀ ਕਿਹਾ, ਠੀਕ ਹੈ। ਕੋਈ ਕੋਈ ਬੰਦਾ ਕਹਿੰਦਾ ਤੇ ਫੇਰ ਤੇ ਕਿਤੇ ਨਾ ਕਿਤੇ ਡਾਮਾਡੋਲ ਹੋ ਸਕਦਾ, ਪਰ ਉਹਨੇ ਕਿਹਾ। ਇੱਕ ਚੀਜ਼ ਜ਼ਰੂਰ ਆਪਣੇ ਆਪਣੇ ਘਰਾਂ 'ਚ ਕਰੋ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ, ਠੀਕ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਕਿ ਅਸੀਂ ਕਿੱਥੇ ਜਾਂਦੇ ਹਾਂ, ਆਹ ਕੌਣ ਨੇ, ਜ਼ਰੂਰ ਦੱਸੋ ਔਰ ਬੇਨਤੀ ਕਰਨੀ ਸਿਖਾਓ। ਸਤਿਗੁਰ ਤੋਂ ਪੁੱਛੋ। ਆਹ ਬਾਣੀ ਚੌਵੀ ਗ੍ਰੰਥ ਲਿਖਿਆ, ਹਰੇਕ ਲਿਖਤ 'ਚ ਲੇਖ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਹਰੇਕ ਲਿਖਤ ਦੇ ਵਿੱਚ ਇਹੋ ਹੀ ਹਾੜਾ ਦੱਸਿਆ ਉਹਨੇ ਕਿ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰਕੇ ਉਸ ਤੋਂ ਬਾਅਦ ਕਰਨਾ ਕੀ ਆ। ਹਰ ਚਾਰ ਕੁ ਬੰਦਾਂ ਤੋਂ ਬਾਅਦ ਇੱਕ ਮੋਹਰ ਲਾ ਦਿੰਦਾ ਪਰਮਾਤਮਾ ਔਰ ਫਿਰ ਦੱਸਦਾ ਕਿ ਕਰਨਾ ਕੀ ਆ। ਅਸੀਂ ਉਸ ਵੱਲ ਜਾਂਦੇ ਨਹੀਂ। ਸਵੇਰੇ ਪੰਜ ਜੈਕਾਰੇ, ਸ਼ਾਮ ਨੂੰ ਪੰਜ ਜੈਕਾਰੇ, ਪੰਜ ਜੈਕਾਰੇ ਲਾਉਣ ਤੋਂ ਬਾਅਦ ਜਿਹੜੇ ਅੱਜ ਵੀ ਚਾਹੁੰਦੇ ਆ ਕਿ ਪਰਮੇਸ਼ਰ ਦਰਸ਼ਨ ਦਵੇ ਜਿਵੇਂ ਪਹਿਲਾਂ ਦਿੰਦਾ ਸੀ, ਜਿਹੜੇ ਅੱਜ ਵੀ ਇਹ ਆਸ ਰੱਖਦੇ ਆ, ਰਾਤ ਨੂੰ ਸੌਣ ਤੋਂ ਪਹਿਲਾਂ ਹਾੜਾ ਕੱਢੋ ਪਰਮਾਤਮਾ ਅੱਗੇ, ਉਹਦੇ ਅੱਗੇ ਕੀ ਹਾੜਾ ਕੱਢੋ? ਪਰਮੇਸ਼ਰ ਤੂੰ ਸਾਰੀ ਸ੍ਰਿਸ਼ਟੀ ਦਾ ਰਚਨਹਾਰਾ ਵਾਂ, ਤੂੰ ਨਿਰਗੁਣ ਨਿਰੰਕਾਰ ਆ, ਤੂੰ ਇਹ ਪੰਜ ਤੱਤ ਕਾਇਆ ਮੰਦਰ ਬਣਾਇਆ ਔਰ ਇਹਦੇ ਵਿੱਚ ਆਪਣਾ ਅੰਸ਼ ਆਤਮਾ ਟਿਕਾਇਆ ਔਰ ਇਸ ਆਤਮਾ ਦਾ ਤੂੰ ਪਿਤਾ ਵਾਂ, ਪਰਮਾਤਮਾ ਵਾਂ, ਔਰ ਪਿਤਾ ਆਪਣੇ ਬੱਚੇ ਤੋਂ ਕਦੀ ਓਹਲੇ ਨਹੀਂ ਰਹਿੰਦਾ। ਫਿਰ ਤੂੰ ਕਿਰਪਾ ਕਰ, ਤੂੰ ਆਪਣੇ ਦਰਸ਼ਨ ਦੇ ਦੇ ਮੈਨੂੰ ਵੀ। ਕੀ ਇਹ ਬੇਨਤੀ ਅਸੀਂ ਕਰ ਲਈਏ ਤੇ ਜੇ ਉਹ ਪ੍ਰਮਾਤਮਾ ਸਾਨੂੰ ਦਰਸ਼ਨ ਦੇਵੇ ਤੇ ਚੰਗਾ ਨਹੀਂ? ਤੇ ਬੱਚਿਆਂ ਨੂੰ ਜੇ ਮਿਲ ਜੇ, ਕਿਉਂਕਿ ਇਹ ਚੀਜ਼ਾਂ ਕਈਆਂ ਨਾਲ ਹੋਈਆਂ, ਜਦੋਂ ਬੱਚੇ ਕਿਸੇ ਨੂੰ ਇਦਾਂ ਹੋ ਜਾਂਦਾ ਤੇ ਉਹ ਤੇ ਭੱਜਾ ਫਿਰਦਾ ਕਿ ਮੈਨੂੰ ਅੱਜ ਕਿਰਪਾਨ ਫੜ ਕੇ ਪਰਮੇਸ਼ਰ ਮਿਲਿਆ, ਕਿਹੜਾ ਨੀਲਾ ਸਰੂਪ ਆਇਆ ਔਰ ਜਿਹਦੇ ਉੱਤੇ ਸਾਰੀ ਬਣਤਰ ਬਣੀ ਆ। ਇਹ ਆਨੰਦ ਅਸੀਂ ਅੱਜ ਵੀ ਮਾਣ ਸਕਦੇ ਹਾਂ। ਚਲੋ ਪਰਮੇਸ਼ਰ ਦਇਆ ਰੱਖਣ, ਸਾਰਿਆਂ ਤੇ ਕਿਰਪਾ ਕਰਨ। ਆਪ ਜੀ ਦੇ ਚਰਨਾਂ ਚੋਂ ਖਿਮਾ ਦਾ ਯਾਚਕ ਹਾਂ। ਬਚਨ ਬਿਲਾਸ ਕਰਦਿਆਂ ਹੋਇਆਂ ਬਾਣੀ ਦੀ ਉਚਾਰਨ ਦੇ ਵਿੱਚ ਕੋਟਨ ਕੋਟ ਗਲਤੀਆਂ ਤਰੁੱਟੀਆਂ ਹੁੰਦੀਆਂ ਨੇ, ਆਪ ਜੀ ਖਿਮਾ ਕਰੋ। ਪਰਮਪਿਤਾ ਪਰਮੇਸ਼ਰ ਤੋਂ ਖਿਮਾ ਦਾ ਯਾਚਕ ਹਾਂ। ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।